ਭੁਪਿੰਦਰ ਸਿੰਘ ਕਾਕੜਾ, ਆਮ ਆਦਮੀ ਪਾਰਟੀ ਬਲਾਕ ਪ੍ਰਧਾਨ ਜੀ।
ਭੁਪਿੰਦਰ ਜੀ, ਅੱਜ ਕਾਕੜਾ ਦੇ ਵਿੱਚ ਧਰਨਾ ਪ੍ਰਦਰਸ਼ਨ ਕੀਤਾ ਗਿਆ ਨਰੇਗਾ ਦੇ ਜਿਹੜੇ ਵਰਕਰਾਂ ਵੱਲੋਂ ਤੇ ਤੁਹਾਡੇ ਤੇ ਦੋਸ਼ ਲਗਾਏ ਜਾ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ?
ਹਾਂ ਜੀ, ਮੈਂ ਦੇਖਿਆ, ਮੈਂ ਉਸ ਟਾਈਮ ਕੰਮ ਤੇ ਸੀਗਾ। ਜਦੋਂ ਉੱਥੇ ਕਾਕੜੇ ਧਰਨਾ ਲੱਗਿਆ ਤਾਂ ਨਰੇਗਾ ਕਰਮਚਾਰੀਆਂ ਦੇ ਮੈਨੂੰ ਫੋਨ ਆਏ ਵੀ ਐਂ ਕਰਕੇ ਇੱਕ ਮੇਡ ਹੈ ਵੀ ਉਹ ਸਾਨੂੰ ਕਹਿ ਰਹੀ ਹੈ ਵੀ ਆਪਾਂ ਧਰਨਾ ਲਾਉਣਾ। ਮੈਂ ਕਿਹਾ ਵੀ ਕਿਹੜੀ ਮੇਡ ਹੈ? ਕਹਿੰਦੇ ਅਮਨ ਸਾਰਿਆਂ ਨੂੰ ਕਹਿ ਕੇ ਗਈ ਹੈ ਵੀ ਸਾਨੂੰ ਹਾਜ਼ਰੀਆਂ ਲਾਉਣੋਂ ਰੋਕ ਰਹੇ ਨੇ। ਜਦ ਕਿ ਮੈਂ ਸਵੇਰੇ ਖੁਦ ਅਮਨ ਨੂੰ ਫੋਨ ਕਰਕੇ ਕਿਹਾ, ਕੱਲ੍ਹ ਵੀ ਮੈਂ ਆਪਦੇ ਨਾਲ ਲੈ ਕੇ ਗਿਆ, ਮੈਂ ਕਿਹਾ ਤੂੰ ਇਹਨਾਂ ਦੀ ਹਾਜ਼ਰੀਆਂ ਲਾ। ਮੈਨੂੰ ਉਹ 15 ਦਿਨ ਹੋ ਗਏ ਕਹਿੰਦੇ ਨੂੰ ਜੀ ਵੀ ਮੈਂ ਛੁੱਟੀ ਤੇ ਆ, ਹਾਜ਼ਰੀਆਂ ਸਵੇਰੇ ਵੀ ਲਾ ਕੇ ਜਾਂਦੀ ਆ, ਦੁਪਹਿਰੇ ਵੀ ਲਾ ਕੇ ਜਾਂਦੀ ਆ, ਮਸਟਰੋਲ ਕਢਾਈ ਜਾਂਦੀ ਆ ਜੀ। ਚਲੋ ਮੈਂ ਕਿਹਾ ਕੰਮ ਚੱਲਦਾ ਚਾਹੀਦਾ ਆਪਾਂ ਨੂੰ ਤਾਂ, ਅਸੀਂ ਨਰੇਗਾ ਕਰਮਚਾਰੀਆਂ ਨੂੰ 100 ਦਿਨ ਦੇਣਾ ਸਰਕਾਰ ਨੇ ਜੋ ਸਾਨੂੰ ਹੁਕਮ ਦਿੱਤੇ ਨੇ ਜੀ। ਬਹੁਤ ਵਧੀਆ ਕੰਮ ਚੱਲ ਰਿਹਾ ਸੀ, 1.5 ਸਾਲ ਦੀ ਮੇਡ ਲੱਗੀ ਹੋਈ ਹੈ ਜੀ ਇਹ। ਤਾਂ ਇਹਦੇ ਨਾਲ ਇੱਕ ਕੁੜੀ ਪੂਜਾ ਹੈਗੀ, ਉਹਨੇ ਸਾਨੂੰ ਕਿਹਾ ਵੀ ਵੀਰੇ ਮੇਰੇ 90 ਦਿਨ ਹੋ ਗਏ, 7 ਕੁ ਦਿਨ ਰਹਿੰਦੇ ਆ, 7-8 ਦਿਨ, ਵੀ ਇਹ ਤੁਸੀਂ ਆਪਦੇ ਮੇਡ ਜਿਹੜੀ ਹੋਰ ਲਾਣੀਆਂ ਨੇ ਉਹ ਲਾ ਸਕਦੇ ਹੋ। ਚਲੋ ਅਸੀਂ ਇਹਨੂੰ ਵੀ ਪੁੱਛਿਆ, ਇਹ ਕਹਿੰਦੀ ਮੈਂ ਤਾਂ ਛੁੱਟੀ ਤੇ ਆ, 15 ਦਿਨ ਹੋ ਗਏ, ਸਵੇਰੇ ਆਉਂਦੀ ਹੈ ਹਾਜ਼ਰੀ ਲਾ ਕੇ ਚਲੀ ਜਾਂਦੀ ਹੈ, ਦੁਪਹਿਰੇ ਆਉਂਦੀ ਹੈ ਹਾਜ਼ਰੀ ਲਾ ਕੇ ਚਲੀ ਜਾਂਦੀ ਹੈ। ਤਾਂ ਅਸੀਂ ਇਹਨੂੰ ਕਿਹਾ ਵੀ ਭਾਈ ਜੇ ਤੈਨੂੰ ਕੰਮ ਹੈ, ਉੱਥੇ ਨਰੇਗਾ ਕਰਮਚਾਰੀਆਂ ਦੇ ਉੱਤੇ ਜਿਹੜੀ ਮੇਡ ਹੈ ਉਹ ਹਰ ਟਾਈਮ ਉਹਨਾਂ ਦੇ ਨਾਲ ਚਾਹੀਦੀ ਹੈ। ਤਾਂ ਇਹਨੇ ਕੋਈ ਸਾਡੀ ਉਹ ਨਹੀਂ ਕਰੀ ਹੈਗੀ, ਕਹਿੰਦੀ ਮੈਨੂੰ ਹਟਾਉਣ ਵਾਲੇ ਤੁਸੀਂ ਕੌਣ ਹੋ? ਅਸੀਂ ਕਿਹਾ ਜੀ ਅਸੀਂ ਸਾਰਿਆਂ ਨੂੰ ਰੁਜ਼ਗਾਰ ਦੇਣਾ ਜੋ ਸਰਕਾਰ ਨੇ ਕਿਹਾ 100 ਦਿਨ ਦਾ। ਕਹਿੰਦੀ ਮੈਂ ਤਾਂ ਨਹੀਂ ਹਟਦੀ ਹੈਗੀ। ਚਲੋ ਅਸੀਂ ਕਿਹਾ ਕੋਈ ਗੱਲ ਨਹੀਂ, ਤੁਹਾਡਾ 100 ਦਿਨ ਪੂਰਾ ਹੋ ਜਾਣ ਦਿਓ। ਇਹਨਾਂ ਨੇ ਕੱਲ੍ਹ ਇਹਨਾਂ ਦੇ ਦਿਨ ਪੂਰੇ ਹੋ ਜਾਣੇ ਨੇਗੇ ਜੀ। ਇਹਨਾਂ ਨੇ ਕੱਲ੍ਹ ਐਤਵਾਰ ਵਾਲੇ ਦਿਨ ਰਾਤ ਨੂੰ 7 ਵਜੇ ਮਸਟਰੋਲ ਕਢਾਇਆ। ਅਸੀਂ ਪੁੱਛਿਆ ਵੀ ਮਸਟਰੋਲ ਐਤਵਾਰ ਵਾਲੇ ਦਿਨ ਤਾਂ ਨਿਕਲਦਾ ਹੀ ਨਹੀਂ, ਤੁਸੀਂ ਮਸਟਰੋਲ ਕਿਵੇਂ ਕਢਾ ਲਿਆ? ਤਾਂ ਇਹ ਬੋਲਦੀ ਆ ਵੀ ਸਾਨੂੰ APO sir ਨੇ ਮਸਟਰੋਲ ਕੱਢ ਕੇ ਦਿੱਤਾ। ਤਾਂ ਮੈਂ ਉਹਨਾਂ ਨਾਲ ਵੀ ਗੱਲ ਕਰੀ, ਉਹ ਕਹਿੰਦੇ ਵੀ ਅਸੀਂ ਤਾਂ ਕੋਈ ਮਸਟਰੋਲ ਕੱਢਿਆ ਨਹੀਂਗਾ, ਵੀ ਚਲੋ ਇਹਨਾਂ ਨੇ ਕਢਾ ਲਿਆ, ਵੀ ਮੈਡਮ ਨੇ ਕੱਢਤਾ ਹੋਣਾ, ਵੀ ਚਲੋ ਅਸੀਂ ਕੱਲ੍ਹ ਨੂੰ ਪਤਾ ਕਰਕੇ ਤੁਹਾਨੂੰ ਉਹ ਕਰਦੇ ਹਾਂ। ਤਾਂ ਅੱਜ ਸਵੇਰੇ ਜਦੋਂ ਇਹਦੇ ਨਾਲ ਮੇਰੀ ਗੱਲ ਹੋਈ, ਮੈਂ ਕਿਹਾ ਤੁਸੀਂ ਜਿਹੜੇ ਇੱਕ ਹਫ਼ਤੇ ਦੇ ਵਿੱਚ 5 ਮਸਟਰੋਲ ਕਢਾਏ ਜੀ, ਜਦ ਕਿ ਸਾਨੂੰ 2 ਮਸਟਰੋਲ ਕਢਾ ਸਕਦੇ ਹਾਂ, 2 ਸਾਡੇ ਲਵੇ ਨਰੇਗਾ ਕਰਮਚਾਰੀ ਨੇ, 4 ਥਾਂ ਤੇ ਕੰਮ ਚੱਲਦਾ ਹੈ ਜੀ। ਚਲੋ ਅਸੀਂ ਕਿਹਾ ਵੀ ਕੰਮ ਮਿਲ ਰਿਹਾ ਚੱਲੀ ਜਾਣ ਦਿਓ। ਤਾਂ ਇਹਨੇ ਜਾ ਕੇ ਉੱਥੇ ਅੱਜ ਜਿਹੜਾ ਹੰਗਾਮਾ ਕਰਿਆ, ਅਸੀਂ ਜਿਹੜਾ ਇਹਨੇ ਰਾਤ ਨੂੰ ਮਸਟਰੋਲ ਕਢਾਇਆ, ਅਸੀਂ ਕਿਹਾ ਵੀ ਤੂੰ ਅੱਜ ਇਹਨਾਂ ਨੂੰ ਸੁਨੇਹਾ ਨਾ ਲਾਈ, ਸਵੇਰੇ ਸੁਨੇਹਾ ਲਾ ਦੀ, ਆਹ ਇੱਕ ਮਸਟਰੋਲ ਪੂਰਾ ਹੋ ਜੂ, ਤੂੰ ਉੱਥੇ ਲਾ ਦੀ। ਤਾਂ ਇਹਨੇ ਉਹ 20 ਜਣਿਆਂ ਨੂੰ ਇਕੱਠੇ ਕਰਕੇ, ਕੁਝ ਸਾਡੇ ਪਿੰਡ ਦੇ ਆਪਦੇ ਆਪ ਨੂੰ ਬੜੇ ਚੇਅਰਮੈਨੀਆਂ ਕਹਾਉਂਦੇ ਨੇ, ਅਸੀਂ ਆਏ ਸੀ ਫਲਾਣਾ ਸੀ, ਉਹਨਾਂ ਨੇ ਇਹ ਗੱਲਾਂ ਦਾ ਸਾਰਿਆਂ ਦਾ ਫਾਇਦਾ ਇਹਨਾਂ ਦਾ ਚੱਕ ਕੇ ਇਹਨਾਂ ਨੂੰ ਇੱਕ ਰਾਏ ਦਿੱਤੀ ਵੀ ਤੁਸੀਂ ਜਾ ਕੇ ਸੜਕ ਤੇ ਧਰਨਾ ਲਾ ਲਓ, ਅਸੀਂ ਤੁਹਾਡੇ ਨਾਲ ਆ। ਨਾਲ ਖੁਦ ਆ ਕੇ ਬਹਿ ਗਏ, ਜਦ ਕਿ ਹਰ ਟਾਈਮ ਸਾਨੂੰ ਕੋਸਦੇ ਰਹਿੰਦੇ ਨੇ ਅੰਦਰੋਂ ਗਤੀ, ਕਿਉਂਕਿ ਤੁਸੀਂ ਪਿੰਡ ਕਾਕੜੇ ਦੇ ਵਿੱਚ ਕੰਮ ਜਾ ਕੇ ਦੇਖ ਲਓ ਵੀ ਜੋ ਵੀ ਸਾਡੇ MLA ਸਾਹਿਬ, ਸਾਡੀ ਭੈਣ ਨਰਿੰਦਰ ਕੌਰ ਭਰਾਜ ਨੇ ਸਾਡੀ ਡਿਊਟੀ ਲਾਈ ਹੈ, ਤਾਂ ਉਹ ਖੁਦ ਵੀ ਆ ਕੇ ਦੇਖ ਲੈਣ ਜਾਂ ਤੁਸੀਂ ਵੀ ਖੁਦ ਜਾ ਕੇ ਦੇਖ ਲਓ, ਪਿੰਡ ਦੇ ਆਲੇ ਦੁਆਲੇ ਬਿਲਕੁਲ ਸਾਰੇ ਪਾਸੇ ਸਫਾਈ ਆ।
ਜੀ ਜੀ ਅੱਛਾ ਪ੍ਰਧਾਨ ਜੀ, ਜੀ ਜੀ
ਕੁਛ ਇਹਨਾਂ ਦੇ ਅੰਦਰ ਇਹ ਜਲਣ ਹੈ ਵੀ ਸਾਨੂੰ ਪੁੱਛਿਆ ਨਹੀਂ ਜਾਂਦਾ, ਸਾਨੂੰ ਕਿਹਾ ਨਹੀਂ ਜਾਂਦਾ। ਸਾਡੀ ਜ਼ਿੰਮੇਵਾਰੀ ਹੈ ਪਿੰਡ ਨੂੰ ਸਾਫ਼ ਰੱਖਣਾ, ਸਾਡਾ ਕੰਮ ਹੈ ਨਰੇਗਾ ਨੂੰ ਕੰਮ ਦੇਣਾ ਜੀ।
ਜੀ। ਅੱਛਾ ਪ੍ਰਧਾਨ ਜੀ, ਇੱਕ ਹੋਰ ਸਵਾਲ ਜਿਹੜਾ ਉੱਠਿਆ, ਉਹ ਕਹਿੰਦੇ ਵੀ ਨਾ ਉਹ ਪੰਚ ਨੇ ਨਾ ਸਰਪੰਚ ਨੇ ਤੇ ਆ ਕੇ ਦਖਲ ਅੰਦਾਜ਼ੀ ਕਰਦੇ ਨੇ।
ਜਦੋਂ ਹਾਂਜੀ,
ਤੁਹਾਡੇ ਕੋਲੇ ਮਤਲਬ ਕਿ ਇਹਦੀ ਵੀ ਕੀ ਪਾਵਰ ਹੈ ਵੀ ਤੁਸੀਂ ਉਹਨੂੰ ਆਪਰੇਟ ਕਰ?
ਮੇਰੇ ਕੋਲੇ ਜੀ ਆਮ ਆਦਮੀ ਪਾਰਟੀ ਵੱਲੋਂ ਬਲਾਕ ਪ੍ਰਧਾਨ ਆ ਜੀ।
ਬਲਾਕ ਪ੍ਰਧਾਨ, ਠੀਕ ਹੈ
ਮੇਰੇ ਲਵੇ ਇਸ ਟਾਈਮ 8 ਪਿੰਡ ਨੇ ਜੀ, ਕਾਕੜਾ, ਦਿਆਲਪੁਰਾ, ਜੌਲੀਆਂ, ਪੰਨਵਾ, ਬਖਤੜੀ, ਬਖਤੜਾ, 8 ਪਿੰਡ ਨੇ।
ਜੀ, ਬਿਲਕੁਲ।
8 ਪਿੰਡਾਂ ਦੀ ਜ਼ਿੰਮੇਵਾਰੀ ਮੈਨੂੰ ਪਾਰਟੀ ਨੇ ਦਿੱਤੀ ਹੈ, ਜਿਹੜੀ ਮੈਂ ਖੂਬ ਨਿਭਾ ਰਿਹਾ। ਆਹ ਤੁਹਾਡੇ ਸਾਹਮਣੇ ਮੇਰੇ ਨਾਲ ਜੌਲੀਆਂ ਤੋਂ ਅਸੀਂ ਸਕੱਤਰ ਲਾਇਆ ਹੈ ਮੁੰਡਾ, ਇਹਦਾ ਕੰਮ ਸੀ ਉਹ ਕਰਵਾ ਕੇ ਲਿਆਇਆ। ਜਦ ਕਿ ਇਹਨਾਂ ਨੂੰ ਵੀ ਇਹੀ ਕਿਹਾ ਵੀ ਸਾਰਿਆਂ ਨੂੰ ਆਪਾਂ ਰੁਜ਼ਗਾਰ ਦੇਣਾ ਯਾਰ, ਆਪਾਂ ਇੱਕ ਨੂੰ ਜਿਵੇਂ ਇਹਨਾਂ ਨੇ ਅਕਾਲੀ ਕਾਂਗਰਸੀਆਂ ਨੇ ਰੱਖਿਆ ਹੋਇਆ ਸੀਗਾ ਵੀ ਉਸ ਤਰ੍ਹਾਂ ਆਪਾਂ ਇੱਕ ਮੇਡ ਨਹੀਂ ਰੱਖਣੀ, ਅਸੀਂ 100 ਦਿਨਾਂ ਬਾਅਦ ਮੇਡ ਬਦਲਣੀ ਬਦਲਣੀ।
ਜੀ ਜੀ। ਅੱਛਾ ਜੀ ਪ੍ਰਧਾਨ ਜੀ, ਇੱਕ ਦੋਸ਼ ਹੋਰ ਹੈ ਕਿ ਕਾਕੜੇ ਦੇ ਵਰਕਰ ਨੇ ਉਹ ਅਲੱਗ-ਅਲੱਗ ਪਿੰਡਾਂ 'ਚ ਭੇਜ ਦਿੱਤੇ ਜਾਂਦੇ ਨੇ, ਉਹਦੇ ਬਾਰੇ ਕੀ ਜਿਹੜਾ ਕਹੋ?
ਨਹੀਂ ਜੀ, ਇਹ ਸਰਕਾਰ ਵੱਲੋਂ ਸਾਰੇ ਜਿਹੜੇ ਸੂਏ ਚਲਾਏ ਗਏ ਨੇ, ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਜਿਹੜੇ ਸੂਏ ਬਣੇ ਨੇ ਨਵੇਂ, ਉਹਨਾਂ ਦੀ ਹੱਦ ਹੁੰਦੀ ਹੈ ਵੀ ਜਿੱਥੇ ਵੀ ਨਰੇਗਾ ਕਰਮਚਾਰੀ ਨੇ ਉਹਨਾਂ ਨੂੰ ਸਾਫ਼ ਕਰਨਾ।
ਜੀ ਜੀ ਜੀ।
ਉਹ ਜਿਵੇਂ ਸਾਡੇ ਹੁਣ ਫੱਗੂ ਵਾਲੇ ਵਾਲਾ ਸੂਆ ਪੈਂਦਾ ਜੀ, ਸਾਨੂੰ ਦਿਆਲਪੁਰੇ ਵਾਲਾ ਸੂਆ ਪੈਂਦਾ। ਜੇ ਸਾਡੀ ਨਰੇਗਾ ਲਵੇ ਕੰਮ ਨਹੀਂ ਹੈ ਤਾਂ ਅਸੀਂ ਉਹ ਸੂਏ ਦਾ ਮਸਟੋਲ ਕਢਾ ਕੇ ਦੇ ਦਿੰਦੇ ਹਾਂ, ਤਾਂ ਉੱਥੇ ਉਹਨਾਂ ਨੂੰ ਕੰਮ ਮਿਲ ਜਾਂਦਾ। ਜਿਵੇਂ ਹੁਣ ਸਾਡੇ ਟੋਭੇ ਨੇ ਜਾਂ ਸਿਵੇ ਨੇ ਜਾਂ ਸੜਕਾਂ ਦਾ ਕੰਮ ਹੈ, ਜਦੋਂ ਉੱਧਰ ਕੰਮ ਖਤਮ ਹੋਣ ਵਾਲਾ ਹੁੰਦਾ ਤਾਂ ਅਸੀਂ ਫਿਰ ਸੂਏ 'ਤੇ ਕੰਮ ਦੇ ਦਿੰਦੇ ਹਾਂ। ਉੱਥੇ ਅਸੀਂ 50 ਦਾ ਕਢਾ ਦਈਏ, 100 ਦਾ ਕਢਾ ਦਈਏ, ਤਾਂ ਕਰਕੇ ਉਹ ਸੂਇਆਂ 'ਤੇ ਭੇਜਿਆ ਜਾਂਦਾ। ਉੱਥੇ ਵੀ ਸਾਰੇ ਖੁਸ਼ ਨੇ, ਬਸ ਇਹ ਤੰਗ ਕਰਦੇ ਨੇ ਤਾਂ ਮੇਡ। ਜਦੋਂ ਇਹ ਇੱਕ ਇੱਕ ਜਾਣੀ ਦੀ ਹਾਜ਼ਰੀ ਤਾਂ ਲਗਾਤਾਰ ਦੋ ਦੋ ਮਸਟੋਲਾਂ ਦੇ ਵਿੱਚ ਪੈ ਜਾਂਦੀ ਹੈ। ਮੈਨੂੰ ਤਾਂ ਰੋਜ਼ ਕੰਮ ਮਿਲ ਰਿਹਾ, ਮੇਰੇ ਨਾਲ ਦੇ ਨੂੰ 15 ਦਿਨ ਵੀ ਨਹੀਂ ਕੰਮ ਮਿਲ ਰਿਹਾ। ਇੱਕ ਜਣੇ ਦੀਆਂ ਹਾਜ਼ਰੀਆਂ 10 ਨੇ, ਇੱਕ ਜਣੇ ਦੀਆਂ 35 ਨੇ ਜੀ।
ਅੱਛਾ ਪ੍ਰਧਾਨ ਜੀ, ਹੁਣ ਜਿਨ੍ਹਾਂ ਦੇ 100 ਦਿਨ ਪੂਰੇ ਹੋ ਗਏ ਉਹਨਾਂ ਦੀ ਛੁੱਟੀ ਹੋਊਗੀ?
ਉਹਨਾਂ ਦੀ ਜੀ ਆਟੋਮੈਟਿਕ ਹੀ ਸਾਰਿਆਂ ਦਾ 100 ਦਿਨ ਸਰਕਾਰ ਵੱਲੋਂ ਹੈ ਜੀ। ਇਹਦੇ ਵਿੱਚ ਅਸੀਂ ਕਿਸੇ ਮੇਡ ਨੂੰ ਹਟਾ ਨਹੀਂ ਸਕਦੇ, ਕਿਸੇ ਨੂੰ ਲਾ ਨਹੀਂ ਸਕਦੇ। ਸਾਨੂੰ ਤਾਂ ਜਦੋਂ ਪਤਾ ਲੱਗ ਗਿਆ ਵੀ ਇਹਦਾ 100 ਦਿਨ ਹੋ ਗਿਆ ਪੂਰਾ, ਅਸੀਂ ਤਾਂ ਜਿਹੜੀ ਕੁੜੀ ਗਰੀਬ ਘਰ ਦੀ ਹੈ ਜਾਂ ਕੋਈ ਵਿਧਵਾ ਹੈ ਜਾਂ ਕੋਈ ਅੰਗਹੀਣ ਹੈ, ਅਸੀਂ ਉਹਨਾਂ ਨੂੰ 100 ਦਿਨ ਲਵਾਉਣਾ, ਜਿਹੜਾ ਉਹ ਬਹਿ ਕੇ ਵਿਚਾਰੇ ਹਾਜ਼ਰੀ 'ਤੇ ਆਪਦਾ ਰੁਜ਼ਗਾਰ ਕਮਾ ਸਕਣ। ਪਰ ਇਹ 1.5 ਸਾਲ ਹੋ ਗਿਆ, ਇਹ ਕਹਿੰਦੀ ਤੁਸੀਂ ਹਟਾਉਣ ਵਾਲੇ ਕੌਣ ਹੋ ਮੈਨੂੰ? ਸਾਡਾ ਕੋਈ ਇਹਦੇ ਨਾਲ ਕੋਈ ਨਿੱਜੀ ਕੋਈ ਉਹ ਨਹੀਂ। ਕੱਲ੍ਹ ਮੇਰੇ ਨਾਲ ਗਈ ਹੈ, ਹਾਜ਼ਰੀਆਂ ਲਵਾ ਕੇ ਆਈ ਹੈ, ਬਹੁਤ ਵਧੀਆ ਕੰਮ ਕਰਿਆ, ਪਰ ਇਹਨੇ ਆਹ ਜਿਹੜਾ ਅੱਜ ਧਰਨਾ ਲਵਾਇਆ ਇੱਥੇ ਬਿਲਕੁਲ ਸਾਡੀਆਂ ਨਜ਼ਰਾਂ 'ਚੋਂ ਅੱਗੇ ਤੋਂ ਆਉਣ ਜੋਗੀ ਨਹੀਂ ਰਹੀ।
ਜੀ, ਤੁਹਾਨੂੰ ਲੱਗਦਾ ਕਿ ਸਰਕਾਰ ਦੀ ਬਦਨਾਮੀ ਜਿਹੜੀ ਕਰ
ਇਹ ਸਰਕਾਰ ਦੀ ਬਦਨਾਮੀ ਤਾਂ ਸਾਡੇ ਕੁਝ ਵਰਕਰ ਨੇ ਜਿਹੜੇ ਕਦੇ ਧੱਕੇ ਇੱਧਰ ਖਾ ਰਹੇ ਨੇ, ਕਦੇ ਧੱਕੇ ਉੱਧਰ ਖਾ ਰਹੇ ਨੇ, ਕਦੇ ਅਕਾਲੀਆਂ 'ਚ, ਕਦੇ ਕਾਂਗਰਸੀਆਂ 'ਚ, ਕਦੇ ਆਮ। ਉਹ ਜਿਹੜੀ ਅਕਾਲੀਆਂ 'ਚ ਤੇ ਆਮ ਆਦਮੀ ਪਾਰਟੀ 'ਚ ਹੈ, ਉਹ ਬਹੁਤ ਜ਼ਮੀਨ ਅਸਮਾਨ ਦਾ ਫਰਕ ਹੈ। ਇਹ ਉਹੀ ਚੌਧਰਾਂ ਭਾਲਦੇ ਨੇ ਜਿਹੜੀਆਂ ਅਕਾਲੀਆਂ 'ਚ ਕਰਦੇ ਆਏ ਨੇ, ਜਿਹੜੇ ਕਾਂਗਰਸ 'ਚ ਕਰਦੇ ਆਏ ਨੇ। ਹੁਣ ਆਮ ਆਦਮੀ ਪਾਰਟੀ ਇੱਕ ਆਮ ਘਰਾਂ ਦੇ ਮੁੰਡਿਆਂ ਨੂੰ ਅੱਗੇ ਲਿਆ ਰਹੀ ਹੈ, ਉਹ ਆਪਦੇ ਪਿਆਰ ਨਾਲ ਲੋਕਾਂ ਤੋਂ ਕੰਮ ਕਰਵਾ ਰਹੇ ਨੇ। ਤੁਸੀਂ ਮੇਰੇ ਬਾਰੇ ਸਾਰੇ ਜਾਣਦੇ ਹੋ, ਸਾਰੇ ਭਵਾਨੀਗੜ੍ਹ ਦੇ ਬਲਾਕ ਦੇ ਵਿੱਚ ਮੇਰੇ ਬਾਰੇ ਪੁੱਛ ਲਿਓ ਵੀ ਅੱਜ ਤੱਕ ਮੈਂ ਕਿਸੇ ਨੂੰ ਮਾੜਾ ਜਾਂ ਚੰਗਾ ਬੋਲਿਆ ਵਾਂ। ਉਹ ਤਾਂ ਫੇਰ ਮੇਰੇ ਪਿੰਡ ਦਾ ਇੱਕ ਨਰੇਗਾ ਪਰਿਵਾਰ ਹੈ ਜਿਹਨੂੰ ਮੈਂ ਪਰਿਵਾਰ ਵਾਂਗੂ ਚਲਾ ਰਿਹਾ, ਪਰ ਉਹਦੇ ਵਿੱਚ ਕੁਝ ਸੈਕਟਰੀ ਇੱਕ ਸਾਡੇ ਪਿੰਡ ਤੋਂ ਬਦਲਿਆ, ਮੈਨੂੰ ਪਤਾ ਲੱਗ ਰਿਹਾ ਵੀ ਉਹਦੀ ਥੋੜ੍ਹੀ ਜਿਹੀ ਵਿੱਚ ਦਖਲ ਅੰਦਾਜ਼ੀ ਦਿੱਤੀ ਗਈ ਆ। ਇਹ ਜਿਹੜਾ ਧਰਨਾ ਲਵਾਇਆ ਗਿਆ ਉਹਦੀ ਰਾਏ ਲੈ ਕੇ ਵੀ ਤੁਸੀਂ ਐਂ ਧਰਨਾ ਲਾ ਲਓ, ਫਿਰ ਤੁਹਾਨੂੰ ਹੋਰ ਦਿਨ ਮਿਲ ਜਾਣਗੇ। ਪਰ ਇਹ ਸਪਸ਼ਟ ਹੈ ਜੀ, 100 ਦਿਨ ਤੋਂ ਬਾਅਦ ਅਸੀਂ ਕਿਸੇ ਵੀ ਪਿੰਡ ਦੇ ਵਿੱਚ, ਜਿਹੜੇ ਮੇਰੇ 8 ਪਿੰਡ ਪੈਂਦੇ ਨੇ, ਅਸੀਂ 100 ਦਿਨ ਤੋਂ ਵੱਧ ਕਿਸੇ ਨੂੰ ਕੰਮ ਨਹੀਂ ਦੇਣਾ, ਜਿਹੜੇ ਹਰ ਵਾਰ ਅਸੀਂ ਨਵੇਂ ਰੱਖਾਂਗੇ। ਇੱਕ ਤਾਂ ਸਾਰਿਆਂ ਨੂੰ ਉਹ ਇਕਸਾਰ ਸਮਝਣਗੇ, ਨਹੀਂ ਇਹ ਜਿਹੜੀਆਂ ਇਹਨਾਂ ਦੀ ਜ਼ਿਆਦਾ ਤੋਂ ਜੀ ਜੀ ਕਰਦੀਆਂ ਨੇ ਇਹਨਾਂ ਨੂੰ, ਉਹਨਾਂ ਨੂੰ ਲਗਾਤਾਰ ਹਫ਼ਤੇ ਪੈਂਦੇ ਨੇ, ਉਹ ਨਾ ਵੀ ਆਉਣ ਤਾਂ ਵੀ ਉਹਨਾਂ ਦੀ ਹਾਜ਼ਰੀ ਲੱਗਦੀ ਹੈ। ਅਸੀਂ ਹੁਣ ਇਹਦਾ ਰਿਕਾਰਡ ਵੀ ਕਢਾਵਾਂਗੇ, ਇਹਨੂੰ ਕਹਿ ਤਾ ਵੀ ਅਸੀਂ ਤੇਰੇ ਸਾਹਮਣੇ ਧਰਾਂਗੇ ਵੀ ਇਹਨਾਂ ਦੇ ਹਾਜ਼ਰੀ ਡਬਲ ਕਿਵੇਂ ਪਈ। ਸੋ ਬਹੁਤ ਵਧੀਆ ਕੰਮ ਕਰ ਰਹੇ ਨੇ ਜੀ, ਨਰੇਗਾ ਕਰਮਚਾਰੀ ਸਾਡੇ ਨਾਲ ਨੇ। ਭੜਕਾਉਣ ਵਾਲੇ ਤਾਂ ਇਹ ਦੂਜੀਆਂ ਸਰਕਾਰਾਂ ਨੂੰ ਹੁਣ ਥੋੜ੍ਹਾ ਜਿਹਾ ਜਲਨ ਹੋਣੀ ਹੈ, ਕਿਉਂਕਿ ਕੰਮ ਬਹੁਤ ਵਧੀਆ ਹੋ ਰਹੇ ਨੇ ਪਿੰਡਾਂ ਦੇ ਵਿੱਚ। ਸਾਡੀ ਭੈਣ ਨਰਿੰਦਰ ਕੌਰ ਭਰਾ ਜੀ ਦਾ ਅਸੀਂ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਜ਼ਿੰਮੇਵਾਰੀ ਲਾਈ ਹੈ, ਸਾਡੇ ਤੇ ਵਿਸ਼ਵਾਸ ਹੈ। ਕਿਸੇ ਦਾ ਵੀ ਕਿਸੇ ਵੀ ਮਹਿਕਮੇ ਦੇ ਵਿੱਚ ਅੱਜ ਤੱਕ 1 ਰੁਪਈਆ ਨਹੀਂ ਲੱਗਣ ਦਿੱਤਾ। ਕਈ ਕੇਸ ਨੇ ਜਿਹੜੇ ਮੈਂ ਘਰੇ ਬੈਠ ਕੇ ਨਿਬੇੜੇ ਨੇ, ਥਾਣੇ ਤੱਕ ਨਹੀਂ ਆਉਣ ਦਿੱਤੇ।
Thank you.
ਹਾਂ।